ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣਿਆ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਚੰਡੀਗੜ੍ਹ ਪੀਜੀਆਈ 'ਚ ਇਲਾਜ ਕਰਵਾ ਰਹੇ ਮਰੀਜ਼ਾਂ ਲਈ ਅਹਿਮ ਖਬਰ। ਚੰਡੀਗੜ੍ਹ ਪੀਜੀਆਈ 'ਚ ਇਲਾਜ ਕਰਵਾ ਰਹੇ ਮਰੀਜ਼ਾਂ ਲਈ ਅਹਿਮ ਖਬਰ। ਦਰਅਸਲ ਪੀਜੀਆਈ 'ਚ ਆਪਰੇਸ਼ਨ ਲਈ ਚਾਰ ਤੋਂ ਛੇ ਮਹੀਨਿਆਂ ਦੀ ਤਰੀਕ ਮਿਲ ਰਹੀ ਹੈ। ਲੰਬੀ ਉਡੀਕ ਨੂੰ ਹਟਾਉਣ ਲਈ ਪੀਜੀਆਈ ਹੁਣ ਉਪਲਬਧ ਪ੍ਰਸ਼ਾਸਨ ਨੇ ਵੱਡਾ ਫੈਸਲਾ ਲਿਆ ਹੈ। ਪੀਜੀਆਈ ਦੋ ਦੋ ਹਜ਼ਾਰ ਵੀਹ ਵਿੱਚ ਕੋਵਿਡ ਤੋਂ ਪਹਿਲਾਂ ਦੀ ਤਰ੍ਹਾਂ ਰਾਤ ਤੱਕ ਹੀ ਸਰਜਰੀ ਕਰ ਸਕਦੇ ਸਕੇਗਾ। ਕੋਵਿਡ ਤੋਂ ਪਹਿਲਾਂ ਵੀ ਪੀਜੀ ਵੀ ਪੀਜੀਆਈ 'ਚ ਰਾਤ ਅੱਠ ਵਜੇ ਤੱਕ ਹੀ ਸਰਜਰੀ ਕੀਤੀ ਗਈ ਸੀ, ਪਰ ਮਹਾਂਮਾਰੀ ਤੋਂ ਬਾਅਦ ਜਦੋਂ ਸਥਿਤੀ ਆਮ ਵਾਂਗ ਹੋ ਗਈ ਤਾਂ ਸਮਾਂ ਪੰਜ ਵਜੇ ਰਾ ਕਰ ਦਿੱਤਾ ਗਿਆ ਸੀ। ਹੁਣ ਪੀਜੀਆਈ ਦੇ ਮਰੀਜ਼ਾਂ ਨੂੰ ਵੱਡੀ ਰਾਹਤ ਮਿਲੇਗੀ। ਇਸ ਫੈਸਲੇ ਤੋਂ ਬਾਅਦ ਹੁਣ ਸਵੇਰੇ ਅੱਠ ਵਜੇ ਤੋਂ ਰਾਤ ਅੱਠ ਵਜੇ ਤੱਕ ਡਾਕਟਰਾਂ ਦੁਆਰਾ ਜੋ ਯੋਜਨਾਬੱਧ ਜਾਂ ਚੋਣਵੇਂ ਸਰਜਰੀਆਂ ਕੀਤੀਆਂ ਜਾਣਗੀਆਂ। ਹਰ ਓ ਪੀ ਓ ਟੀ ਓ ਟੀ ਜੇਕਰ ਚਾਰ ਹੋਰ ਸਰਜਰੀਆਂ ਹੋਣ ਤਾਂ ਹਰ ਰੋਜ਼ ਦੋ ਸੌ ਮਰੀਜ਼ਾਂ ਨੂੰ ਰਾਹਤ ਮਿਲੇਗੀ। ਪੀਜੀਆਈ 'ਚ ਵਿੱਚ ਨਿੱਕੀਆਂ ਅਤੇ ਵੱਡੀਆਂ ਸਰਜਰੀਆਂ ਸਮੇਤ ਚਾਰ ਸੌ ਪੰਜਾਹ ਆਪਰੇਸ਼ਨ ਰੋਜ਼ਾਨਾ ਕੀਤੇ ਜਾ ਰਹੇ ਹਨ। ਇਸ ਸਮੇਂ ਨਹਿਰੂ ਹਸਪਤਾਲ ਵਿੱਚ ਸੋਲਾਂ ਤੋਂ ਤੇਈ ਆਪਰੇਸ਼ਨ ਥੀਏਟਰ ਹਨ। ਮਹਿਲਾ ਮਾਹਿਰਾਂ ਅਨੁਸਾਰ ਆਪਰੇਸ਼ਨ ਦਾ ਸਮਾਂ ਤਿੰਨ ਘੰਟੇ ਤੋਂ ਵਧਾਉਣ ਨਾਲ ਚਾਲੀ ਓ ਟੀ ਜੇਕਰ ਹਰ ਰੋਜ਼ ਪੰਜ ਤੋਂ ਪੰਜ ਤੋਂ ਵੱਧ ਛੋਟੀਆਂ ਜਾਂ ਵੱਡੀਆਂ ਸਰਜਰੀਆਂ ਕੀਤੀਆਂ ਜਾਣ ਤਾਂ ਰੋਜ਼ਾਨਾ ਦੋ ਸੌ ਮਰੀਜ਼ਾਂ ਨੂੰ ਲੰਬੀ ਉਡੀਕ ਤੋਂ ਰਾਹਤ ਮਿਲੇਗੀ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।